ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਇੱਕ ਬਾਈ ਕੋਲੇ ਤੋਕੜ ਗੱਬਣ ਵੈੜ ਆ ਬਾਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਜਿਸ ਪਿੰਡ 'ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ ਤੇ ਸਹਿਣਾ ਪਿੰਡ ਵੀ ਨੇੜੇ ਰਹਿ ਜਾਂਦਾ ਗਾ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ੍ਰੀ ਅਕਾਲ।
ਵਧੀਆ।
ਠੀਕ ਹੈ ਜੀ ਵੀਰ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ। ਬਾਈ ਜਿਹੜੀ ਜਰਸੀ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ?
ਇਹ ਦੂਜਾ ਸੂਆ ਸੂੰਦੀ ਹੈ ਜੀ। ਇੱਕ ਬੇਨਤੀ ਐ ਜੀ ਵੀ ਫੋਨ ਲਾਵੇ ਲੈਣ ਵਾਲੇ, ਰੇਟ ਆਪਾਂ ਪੱਕੇ ਜੀ ਪਾਵਾਂਗੇ, ਵੀ ਚੱਲ ਆਇਆ ਕਰਨ ਵਾਲਾ ਕੋਈ ਖੁਸ਼ੀ ਫੋਨ ਲਾਵੇ, ਕਿਹਨੂੰ ਚੰਗਾ ਲੱਗਿਆ ਉਹ ਫੋਨ ਭਾਂਦੇ ਲਾਵੇ, ਵੀ ਤੇ ਐ ਵੀ ਬੇਫਾਲਤੂ ਖੁਸ਼ੀ ਲਾਵੇ।
ਠੀਕ ਆ, ਠੀਕ ਹੈ, ਠੀਕ ਆ, ਠੀਕ ਆ ਬਾਈ,
ਰੇਟ ਆਪਣੇ ਪੱਕੇ ਜੇ ਹੋਣਗੇ।
ਠੀਕ ਆ।
ਲੈ ਜਰਸੀ ਦੂਜੇ ਸੂਏ ਆ ਇਹ।
ਹੂੰ ਰੇਟ ਬਾਈ ਕਹਿੰਦਾ ਜਿਹੜੇ ਕਰੂੰਗਾ ਪੱਕੇ ਲੈਣ ਦੇਣ ਵਾਲੇ ਰੇਟ ਹੋਣਗੇ, ਘਟਾਉਣ ਵਧਾਉਣ ਵਾਲੇ ਚੱਕਰਾਂ 'ਚ ਪੈਣਾ ਹੀ ਨਹੀਂ ਬਾਈ ਕਹਿੰਦਾ, ਠੀਕ ਆ ਕਿ ਨਹੀਂ?
ਹਾਂ ਹਾਂ ਹਾਂ, ਵੀ ਕਿਹਨੂੰ ਚੰਗਾ ਲੱਗਦਾ ਉਹੀ ਫੋਨ ਲਾਵੇ, ਭਾਵੇਂ ਨਾ ਲਾਵੇ।
ਕੋਈ ਨਹੀਂ ਬਾਈ, ਠੀਕ ਆ। ਤੇ ਲੈ ਲੇਵਾ ਦੇਖੋ, ਢਿੱਲਾਂ ਦੇਖੋ, ਕਿੰਨੇ ਦਿਨ ਲਊਗੀ?
ਹਾਂ, ਇਹਦੇ ਜੀ ਹਜੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ।
ਅੱਜ ਹੋ ਗਈ ਅੱਠ, ਸੱਤ ਦਿਨ ਪਏ ਆ।
ਹਾਂ, ਅੱਠ ਹੋ ਗਈ, ਸੱਤ ਦਿਨ ਪਏ ਆ।
ਲੇਵਾ ਦੇਖੋ, ਢਿੱਲਾਂ ਦੇਖੋ, ਤੇ ਥਣ ਬਹੁਤ ਚੰਗਾ ਨਾ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਜਰਸੀ ਆ ਪੰਜਾਬ ਵਾਲੀ।
ਪਹਿਲੇ ਸੂਏ ਦਾ ਸੋਲਾਂ ਲੀਟਰ ਦਾ ਰਿਕਾਰਡ ਇਹਦਾ। ਹਾਂ, ਥਣ ਬਹੁਤ ਚੰਗਾ। ਪੰਜਾਬ ਵਾਲੀ ਜਰਸੀ ਆ, ਕ੍ਰੋਸ ਜਰਸੀ ਪੰਜਾਬ ਵਾਲੀ। ਹਾਂ,
ਹੂੰ ਖੋਲ ਦੇ ਬਈ, ਤੋੜ ਦੇ। ਬਰੀਟ ਇੱਕ ਨੰਬਰ, ਫੁੱਲ ਫੈਂਟ ਆਊਗੀ, ਗਰਮੀ ਘੱਟ ਮੰਨੂਗੀ, ਮੱਝ ਨਾਲ ਦਾ ਦੁੱਧ ਦੇਣਾ ਸੋਲਾਂ ਲੀਟਰ ਦਾ।
ਸੋਲਾਂ ਲੀਟਰ ਦਾ ਦੁੱਧ ਇਹਦੇ ਪਹਿਲੇ ਸੂਏ ਕੱਢਿਆ ਬਾਜੀ ਦਾ। ਹਾਂਜੀ
ਹੂੰ ਕੁਆਲਿਟੀ ਚੰਗੀ ਹੈ ਨਾ।
ਹਾਂਜੀ, ਠੰਡੀ ਸੀਲ ਆ, ਦੂਜਾ ਸੂਆ।
ਹੂੰ ਠੀਕ ਆ ਬਾਈ।
ਹਾਂ,
ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਦਾ?
ਮੁੱਲ ਇਹਦਾ ਊਂ ਪੈਂਹਠ ਆ, ਬਾਹਠ ਦੀ ਦੇਵਾਂਗੇ ਬਸ।
ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ।
ਹਾਂ
ਲੈਣ ਦੇਣ ਵਾਲਾ ਰੇਟ ਹੋਊਗਾ ਬਾਈ ਕਹਿੰਦਾ, ਘਟਾਉਣ ਵਧਾਉਣ ਵਾਲੇ ਚੱਕਰਾਂ 'ਚ ਨਹੀਂ ਪੈਣਾ, ਠੀਕ ਆ ਕਿ ਨਹੀਂ?
ਹਾਂ
ਮੁੱਲ ਜਮਾਂ ਜਾਇਜ਼ ਆ, ਛੋੜ ਛੱਪਾ ਹੋ ਜੂ ਹਨਾ, ਕੋਈ ਚੱਕਰ ਨਹੀਂ ਬਾਈ, ਠੀਕ ਆ।
ਹਾਂ, ਸੋੜ ਸੱਪਾ ਕਰ ਦਾਂਗੇ।
ਮੂਹਰੋਂ ਲੇਵਾ ਦਿਖਾ ਦਿੰਦੇ ਆ, ਮੂਹਰੋਂ ਲੇਵਾ ਬਹੁਤ ਆ, ਨਾੜਾਂ ਨੂੜਾਂ ਫੁੱਲ ਆ। ਲੈ ਚਾਰੇ ਥਣ ਨਿਕੜਵੇਂ ਪੂਰੇ ਗਏ।
ਹਜੇ ਤਾਂ ਪਰ ਸੱਤ ਦਿਨਾਂ 'ਚ ਬਹੁਤ ਬਣ ਜਾਣਾ ਨੇ।
ਹਾਂ, ਸੱਤਾਂ ਦਿਨਾਂ ਦਾ ਪੰਡ ਵਾਲਾ ਲੇਵਾ ਲੈ ਕੇ ਫੇਰ ਸੋ।
ਹੂੰ, ਬਾਕੀ ਐ ਨਹੀਂ ਕੋਈ ਖੱਟਰ ਨਹੀਂ, ਪੂਰੀ ਠੰਡੀ ਸੀਲ ਆ, ਲੈ ਕੋਈ ਵਾਸਤਾ ਨਹੀਂ।
ਹੂੰ ਕਿਆ ਬਾਤ ਆ ਬਾਈ।
ਲੈ
ਅੱਗੇ ਦੋ ਨੰਬਰ
ਇਹ ਸਾਢੇ ਚਾਰ ਮਹੀਨਿਆਂ ਦੀ ਗੱਭਣ ਆ ਜੀ, ਚੈੱਕ ਪਾਸ ਆ, ਦਸ ਕਿਲੋ ਦੁੱਧ ਆ ਦੇ ਥੱਲੇ।
ਚੈੱਕ ਪਾਸ, ਦਸ ਕਿਲੋ ਦੁੱਧ, ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ।
ਦੁੱਧ ਸੀ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ। ਥੋੜਾ ਜਿਹਾ ਮਸ਼ੀਨ ਤੇ ਚਾਹੁੰਦੇ ਸੀ ਤੇ ਹੱਥ ਤੇ ਚਵਾਈ ਦਾ ਫਰਕ ਪੈ ਗਿਆ, ਥੋੜਾ ਘੱਟ ਗਈ।
ਠੀਕ ਆ ਬਾਈ,
ਹਾਂ, ਹੁਣ ਆਪਾਂ ਹੱਥੀ ਚਾਹੁੰਦੇ ਆ, ਪਹਿਲਾਂ ਮਸ਼ੀਨ ਤੇ ਸੀ।
ਠੀਕ ਆ। ਥਣ ਇੱਕ ਨੰਬਰ ਹੈ ਨਾ, ਨਾੜਾਂ ਨੂੜਾਂ ਚੰਗੀਆਂ ਨੇ ਬਾਈ, ਫੇਸ ਬੜਾ ਚੰਗਾ, ਸਤਾਈ ਲੀਟਰ ਦਾ।
ਹਾਂ, ਥਣ ਇੱਕ ਨੰਬਰ ਆ। ਹਾਂ, ਪਹਿਲੇ ਸੂਏ ਦਾ ਸਤਾਈ ਲੀਟਰ ਦਾ ਰਿਕਾਰਡ ਆ ਜੀ। ਹਾਂਜੀ ਹਾਂ, ਪਲੀ ਵੀ ਬਹੁਤ।
ਹੂੰ ਪਲੀ ਵੀ ਬਹੁਤ ਆ ਨਾ, ਕੱਦ ਫੁੱਲ ਆ, ਪਲੀ ਵੀ ਆ, ਫੇਸ ਫੂਸ ਪੂਰਾ ਚੰਗਾ, ਫੁੱਲ ਬਰੀਡ ਆ, ਥਣ ਬਹੁਤ ਚੰਗਾ ਲੱਗਿਆ।
ਚੱਲ ਪਿੱਛੇ ਹਟ। ਹੂੰ ਹਾਂ, ਚਵਾਈ ਪੂਰੀ ਵਧੀਆ, ਚਵਾਈ ਦੀ ਤੇ ਧਾਰ ਦੀ ਤੇ ਗੱਭਣ ਦੀ ਗਾਰੰਟੀ ਆਪਣੀ।
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ ਹਨਾ ਬਾਈ। ਹੂੰ ਕੁਆਲਿਟੀ ਦੇਖੋ ਬਾਈ, ਲੈ ਕਿਆ ਬਾਤ ਆ ਬਾਈ।
ਹਾਂ,
ਤੇ ਕੀ ਆ ਫਿਰ ਲੈਣ ਦੇਣ ਜਾਂ ਮੁੱਲ ਇਹਦਾ?
ਲੈਣ ਦੇਣੇ ਦਾ ਮੁੱਲ ਆਪਾਂ ਸੱਠ ਹਜ਼ਾਰ ਆ, ਅਠਵੰਜਾ ਹਜ਼ਾਰ ਦੀ ਦੇਵਾਂਗੇ ਬਸ।
ਸੱਠ ਹਜ਼ਾਰ ਰੁਪਿਆ ਮੁੱਲ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਹਾਂ, ਬਾੜ ਐ ਲੱਖ ਤੋਂ ਉੱਤੇ ਵਿਕਣ ਵਾਲੀ ਆ, ਪੂਰੀ ਨਿੱਗਰ ਆ ਗਈ, ਕੋਈ ਐ ਨਹੀਂ।
ਬੈੜ ਚੰਗੀ ਆ, ਕੱਦ ਵਾਲੀ ਆ, ਊਂ ਨਿੱਗਰ ਆ, ਵਧੀਆ ਨਰੋਈ ਆ ਹਨਾ। ਹੂੰ, ਸਹੀ ਗੱਲ ਆ ਬਾਈ। ਪਲੀ ਵੀ ਬਹੁਤ ਹੈ ਯਾਰ ਬੈੜ, ਰੈਂਟ ਵਾਲੀ ਆ, ਜਾਤ ਵਾਲੀ ਆ।
ਹਾਂ, ਪੂਰੀ ਭਲੀ ਵੀ ਆ, ਕੋਈ ਲੱਸੀ ਲਾਵੇਂ ਨਹੀਂ।
ਬਾਕੀ ਤਾਜੀ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਹੈਗਾ। ਬਰੀਡ ਇੱਕ ਨੰਬਰ ਆ।
ਹੂੰ
ਹੂੰ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਰ ਤੇ ਕੱਲਾ ਕੱਲਾ ਥਣ, ਮੁੱਲ ਜਮਾ ਜਾਇਜ਼ ਆ ਹਨਾ।
ਹਾਂਜੀ।
ਠੀਕ ਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।